ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੱਖ ਪੰਥ ਦੇ ਬਾਨੇ ਭਗੰਤਾਂ ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇਸ ਪਵਿੱਤਰ ਧਰਤੀ ਦਾ ਜਦੋਂ ਪ੍ਰਕਾਸ਼ ਧਾਰਨ ਕੀਤਾ ਤੇ ਸਤਿਗੁਰਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਸਿੱਖ ਨੂੰ ਅੰਬੀਦੀ ਤੇ ਪੀਰੀ ਦਾ ਵੀ ਸਿਧਾਂਤ ਬਖਸ਼ਿਸ਼ ਕੀਤਾ ਸੀ ਭਾਵੇਂ ਇਹ ਸਿਧਾਂਤ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਪ੍ਰਗਟ ਕੀਤਾ ਸਤਗੁਰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਜਿੱਥੇ ਪਵਿੱਤਰ ਗੁਰਸ਼ਾਬਦ ਨਾਲ ਉਹ ਰੂਹਾਂ ਜਿਹੜੀਆਂ ਮਾਨਸਿਕ ਤੌਰ ਤੇ ਕਮਜ਼ੋਰ ਹੋ ਚੁੱਕੀਆਂ ਸੀ ਉਹਨਾਂ ਨੂੰ ਬਲਵਾਨ ਕੀਤਾ ਉੱਥੇ ਬਾਬਰ ਨੂੰ ਜਾਬਰ ਕਹਿ ਕੇ ਵੀ ਮੁਖਾਤਬ ਕੀਤਾ ਤੇ ਚੱਕੀਆਂ ਵੀ ਪੀਣੀਆਂ ਪਈਆਂ ਗੁਰੂ ਪੰਜਮ ਪਾਤਸ਼ਾਹ ਦੀ ਪਵਿੱਤਰ ਸ਼ਹਾਦਤ ਤੋਂ ਬਾਅਦ ਸਹਿਬ ਸਤਗੁਰ ਛੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਇਸ ਪਵਿੱਤਰ ਸ੍ਰੀ ਅਕਾਲ ਤਖਤ ਸਾਹਿਬ ਦੀ ਰਚਨਾ ਰੱਖੀ ਔਰ ਇਸ ਪਵਿੱਤਰ ਸਥਾਨ ਦੀ ਸੇਵਾ ਆਪ ਤੇ ਉਸ ਵੇਲੇ ਦੇ ਪੂਰਨ ਬ੍ਰਹਮ ਗਿਆਨੀ ਜਿਨ੍ਹਾਂ ਨੂੰ ਪੰਜਮ ਪਾਤਸ਼ਾਹ ਜੀ ਨੇ ਬਹੁਤ ਵੱਡਾ ਮਾਣ ਬਖਸ਼ ਕੀਤਾ ਧੰਨ ਧੰਨ ਬਾਬਾ ਬੁੱਢਾ ਜੀ ਤੇ ਧੰਨ ਧੰਨ ਪਾਈ ਗਰਦਾਸ ਜੀ ਨੇ ਇਸ ਪਵਿੱਤਰ ਸਥਾਨ ਦੀ ਸਥਾਪਨਾ ਵੀ ਕੀਤੀ ਸਥਾਪਨਾ ਦੇ ਨਾਲ ਕਾਰ ਸੇਵਾ ਵੀ ਕੀਤੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਇਸ ਸਿਧਾਂਤ ਨੂੰ ਸਿੱਖਾਂ ਨੂੰ ਉਦੇਸ਼ ਵੀ ਕੀਤਾ ਕਿ ਸਿੱਖ ਨੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਨਤਮਸਤਕ ਵੀ ਹੋਣਾ ਪਰ ਸਭ ਤੋਂ ਪਹਿਲਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਆ ਕੇ ਨਮਸਕਾਰ ਕਰਨੇ। ਔਰ ਸਿੱਖ ਨੇ ਇਹ ਪਵਿੱਤਰ ਸਿਧਾਂਤ ਰਾਜਨੀਤੀ ਤੇ ਧਰਮ ਦਾ ਇਹਤੇ ਵੀ ਪਹਿਰਾ ਦੇਣਾ ਤੇ ਧਰਮ ਨੂੰ ਰਾਜਨੀਤੀ ਤੋਂ ਉੱਤੇ ਰੱਖ ਕੇ ਚੱਲਣਾ। ਪਰ ਅੱਜ ਕਈ ਵਾਰੀ ਮੈਂ ਦੇਖਦਾ ਆਪਾਂ ਰਾਜਨੀਤਿਕ ਲੋਕ ਕੱਲੇ ਰਾਜਨੀਤਿਕ ਹੀ ਆ ਧਾਰਮਿਕ ਲੋਕ ਕੱਲੇ ਧਾਰਮਿਕ ਹੀ ਆ ਧਰਮ ਦਾ ਫੜਾਉਣਾ ਬਹੁਤ ਔਖਾ ਪਰ ਸਮੇਂ ਦੀਆਂ ਬਥੇਤੀਆਂ ਹੁੰਦੀਆਂ ਸੋ ਮੈਂ ਸਮੁੱਚੇ ਖਾਲਸਾ ਪੰਥ ਨੂੰ ਨਿਮਰਤਾ ਸਹਿਤ ਅਰਦਾਸ ਬੇਨਤੀ ਜੋਦੜੀ ਕਰਦਾ ਕਿ ਅੱਜ ਸਤਗੁਰਾਂ ਦਾ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਸਥਾਪਨਾ ਦਿਵਸ ਆ ਇਹ ਸਥਾਪਨਾ ਦਿਵਸ ਦੇ ਸਿਧਾਂਤ ਵੀ ਆ ਸਤਗੁਰ ਜੀ ਨੇ ਇਸ ਸਥਾਨ ਨੂੰ ਢਾਉਣ ਦੇ ਬੜੇ ਯਤਨ ਹੋਏ ਪਰ ਅੱਗੇ ਨਾਲੋਂ ਇਸ ਆਸਥਾਨ ਦੀ ਹੋਰ ਤਰੱਕੀ ਹੋਈ ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਹੈ ਜਿਹੜਾ ਹੈ ਤਾਕਤ ਅਕਾਲ ਦਾ ਤੇ ਉਹਨੂੰ ਕੋਈ ਨੁਕਸਾਨ ਨਹੀਂ ਪਹੁੰਚਾ ਸਕਦਾ ਪਰ ਪਵਿੱਤਰ ਸਿਧਾਂਤ ਅੱਜ ਸਾਡੇ ਵਿੱਚੋਂ ਖੋਸ ਰਹੇ ਆ ਜਿਹੜੇ ਵੀ ਅੱਜ ਰਾਜਨੀਤਿਕ ਲੋਕ ਆ ਉਹ ਧਰਮ ਦੀ ਆਸਥਾ ਨੂੰ ਨਾਲ ਲੈ ਕੇ ਚੱਲਦੇ ਆ ਗੁਰੂ ਸਾਹਿਬ ਆਪਣਾ ਤਾਨ ਬਖਸ਼ਿਸ਼ ਕਰਦੇ ਆ ਮੈਂ ਅੱਜ ਇਸ ਪਵਿੱਤਰ ਦਿਹਾੜੇ ਤੇ ਸਾਰੇ ਖਾਲਸਾ ਪੰਥ ਨੂੰ ਸਮੂਹ ਗੁਰਨਾਨਕ ਨਾਮ ਲੈਵਾ ਮਾਈ ਭਾਈ ਨੂੰ ਅੱਜ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਥਾਪਨਾ ਦੇ ਪੁਰਬ ਬਹੁਤ-ਬਹੁਤ ਵਧਾਈ ਦਿੰਦਾ ਕਾਮਨਾ ਵੀ ਕਰਦਾ ਕਿ ਜਿਹੜਾ ਸਤਿਗੁਰ ਜੀ ਨੇ ਸਾਨੂੰ ਉਦੇਸ਼ ਬਖਸ਼ ਕੀਤਾ ਸੀ ਉਸ ਆਦੇਸ਼ ਦੇ ਉੱਤੇ ਵੀ ਪਹਿਰਾ ਦੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਖਾਲਸਾ ਵੱਲੋਂ ਦੇ ਜਾਰੀ ਕੀਤਾ ਗਿਆ ਜੀ ਫਿਰ ਵੀ ਪ੍ਰੋਮੋਸ਼ਨ ਨਾ ਕੀਤੀ ਜਾਵੇ। ਦੇਖੋ ਸਿੰਘ ਸਾਹਿਬ ਨੇ ਉਹ ਬਿਲਕੁਲ ਠੀਕ ਆ ਦੇਸ਼ ਜਿਹੜੇ ਆ ਉਹ ਜਾਰੀ ਕੀਤੇ ਆ ਕਿਉਂਕਿ ਜਿੱਲੇ ਸਤਗੰਗੜ੍ਹ ਵੀ ਸ੍ਰੀ ਹਰਮੰਦਰ ਸਾਹਿਬ ਦੇ ਅਰਦਾਸ ਹੁੰਦੀ ਆ ਤੇ ਉਹਲੇ ਸਿੱਖ ਦਾ ਵੀ ਫਰਜ਼ ਬਣਦਾ ਵੀ ਉਹ ਉਹ ਇਕੱਠੇ ਹੋ ਕੇ ਸਾਰੇ ਖੜੇ ਹੋ ਕੇ ਉਸ ਪਵਿੱਤਰ ਸਮੇਂ ਤੇ ਸਾਰੇ ਇਕੱਤਰ ਹੋਣ ਪਰ ਕਈ ਵਾਰੀ ਜਿਹੜੇ ਸਾਊਥ ਦੇ ਲੋਕ ਆਉਂਦੇ ਆ ਉਹ ਵੀ ਹੁਣ ਲੈ ਕੇ ਇੱਥੇ ਪ੍ਰਬੰਧ ਕਰਤਾ ਨਾਲ ਅੱਜ ਮੈਂ ਕਰੂੰਗਾ ਮੀਟਿੰਗ ਕਰਕੇ ਥਾਂ-ਥਾਂ ਤੇ ਲਿਖ ਕੇ ਲਾਵਾਂਗੇ ਤੇ ਜਿਹੜੀ ਸਾਡੀ ਟਾਸਕ ਪੂਰਸੀ ਆ ਵੀ ਕਈ ਵਾਰੀ ਢਿੱਲ ਕਰ ਜਾਂਦੀ ਆ ਭਈ ਇਹ ਵੀ ਸਾਰੀ ਸੰਗਤ ਨੂੰ ਕਹਿਣ ਭਈ ਭਾਈ ਹੁਣ 10 ਮਿੰਟ ਅਰਦਾਸ ਹੋ ਰਹੀ ਆ ਖੜੇ ਹੋਵੋ ਸੋ ਇਹਦੇ ਲਈ ਯਤਨ ਕਰਾਂਗੇ ਪੂਰੇ ਤੌਰ ਤੇ ਯਤਨੇ ਨਹੀਂ ਮੈਂ ਆਪ ਇਹਨਾਂ ਗੱਲਾਂ ਦਾ ਹਾਂਮੀ ਆ ਦੂਸਰਾ ਉਹਨਾਂ ਨੇ ਮੋਬਾਈਲਾਂ ਦਾ ਕਿਹਾ ਸੀ ਤੇ ਅਸੀਂ ਆਦੇਸ਼ ਵੀ ਕੀਤੇ ਆ ਵੀ ਇੱਥੇ ਮੂਵੀ ਨਹੀਂ ਕੋਈ ਵੀ ਬਣਨੇ ਕੇਵਲ ਦਾ ਕੇਵਲ ਜੇ ਕੋਈ ਆਇਆ ਆਪਣੀ ਟੁਕ ਮਾਤਰਾ ਫੋਟੋ ਜ਼ਰੂਰ ਬਾਰ ਪ੍ਰਕਾਰਾਂ ਦੇ ਵਿੱਚ ਤੇ ਜਿੱਲੇ ਅਸੀਂ ਪਿਛੇ ਜਾਰੀ ਕੀਤਾ ਸੀ ਆਦੇਸ਼ ਕਿ ਅੰਦਰ ਜਿਹੜੇ ਸੱਚਖੰਡ ਦੇ ਮੋਬਾਈਲ ਬੰਦ ਕਰਕੇ ਜਾਵੋ ਫਿਰ ਕਈ ਵਾਰੀ ਇਹਦੀ ਭਾਸ਼ਾ ਹੋਰ ਪਾਸੇ ਨੂੰ ਵੀ ਲੈ ਜਾਂਦੇ ਆ ਸੋ ਜਿਹੜੇ ਸਿੰਘ ਸਾਹਿਬ ਦੇ ਆਦੇਸ਼ ਆ ਉਹ ਤਾਂ ਲਾਗੂ ਕਰਨੇ ਕਰਨੇ ਆ ਸ਼ੌਣੀ ਕਮੇਟੀ ਪਾਬੰਦ ਆ ਉਹਨਾਂ ਦੇ ਉੱਤੇ ਪੂਰਾ ਯਤਨ ਕਰਾਂਗੇ ਕਿ ਉਹਨਾਂ ਦੇ ਉੱਤੇ ਆਪਣੇ ਪਹਿਰਾ ਦੇ